ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ Dr.Gursher, Dr.Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫਿਰ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਨ ਲੱਗੇ ਹਾਂ ਵੈਰੀਕੋਸ ਵੇਨਸ ਬਾਰੇ। ਪਿੰਜਣੀਆਂ ਦੇ ਵਿੱਚ, ਨਸਾਂ ਦੇ ਵਿੱਚ ਨੀਲੇ ਰੰਗ ਦੀਆਂ ਹੋ ਜਾਂਦੀਆਂ ਨੇ, ਫੁੱਲ ਜਾਂਦੀਆਂ ਨੇ, ਸੁੱਜ ਜਾਂਦੀਆਂ ਨੇ ਔਰ ਉਸ ਤੋਂ ਬਾਅਦ ਆਪਣੇ ਗੋਡੇ ਪਲੱਸ ਪਿੰਜਣੀਆਂ ਦੇ ਵਿੱਚ ਦਰਦ ਰਹਿਣਾ ਸ਼ੁਰੂ ਹੋ ਜਾਂਦਾ ਹੈ। ਸੋ ਉਸ ਦੇ ਲਈ ਕਿਹੜੀਆਂ ਕਸਰਤਾਂ ਕਰ ਸਕਦੇ ਹਾਂ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਉਹੀ ਤੁਹਾਨੂੰ ਦਿਖਾਵਾਂਗੇ। ਵੈਰੀਕੋਸ ਵੇਨਸ ਹੁੰਦੀਆਂ ਕਿਹਨਾਂ ਦੇ ਨੇ? ਜ਼ਿਆਦਾਤਰ ਜਿਹੜੇ ਲੋਕ ਖੜ ਕੇ ਕੰਮ ਕਰਦੇ ਆ ਜ਼ਿਆਦਾ, ਜਿਵੇਂ ਆਪਣੇ ਤੌਰ ਔਰਤਾਂ ਸਾਰਾ ਦਿਨ ਰਸੋਈ ਦੇ ਵਿੱਚ ਖੜ ਕੇ ਕੰਮ ਕਰਦੀਆਂ ਨੇ। ਦੂਸਰੇ ਨੰਬਰ ਤੇ ਆ ਜਾਂਦੇ ਆ ਜਿਹੜੇ ਬੈਠ ਕੇ ਜ਼ਿਆਦਾ ਕੰਮ ਕਰਦੇ ਆ, ਸਿਟਿੰਗ ਜੌਬ ਹੈ, ਉਹਨਾਂ ਦੀ ਮੂਵਮੈਂਟ ਨਹੀਂ ਹੁੰਦੀ। ਔਰ ਤੀਸਰੇ ਨੰਬਰ ਤੇ ਆ ਜਾਂਦਾ ਜਿਨ੍ਹਾਂ ਦਾ ਭਾਰ ਬਹੁਤ ਜ਼ਿਆਦਾ ਹੈ। ਚੌਥੇ ਨੰਬਰ ਤੇ ਆਪਣਾ ਲਾਈਫ ਸਟਾਈਲ ਬਹੁਤ ਜ਼ਿਆਦਾ ਇਸ ਤੇ ਕੰਮ ਕਰਦਾ, ਆਪਣੇ ਰਹਿਣ ਸਹਿਣ ਦਾ ਤਰੀਕਾ। ਸੋ ਸਭ ਤੋਂ ਪਹਿਲਾਂ ਜਾਣ ਲੈਂਦੇ ਆ ਵੀ ਇਹ ਨੀਲੇ ਰੰਗ ਦੀਆਂ ਕਿਉਂ ਦਿਖਦੀਆਂ ਨੇ। ਜਿਹੜਾ ਆਪਣਾ ਬਲੱਡ ਹਾਰਟ ਤੋਂ ਜਦੋਂ ਨਿਕਲਦਾ ਹੈ, ਉਹ ਹੁੰਦਾ ਆਕਸੀਜਨੇਟਡ ਬਲੱਡ ਹੈ ਨਾ, ਔਰ ਜੋ ਆਪਣਾ ਇਹ ਵਾਪਸ ਬਲੱਡ ਜਾਣਾ ਹੁੰਦਾ ਹੈ, ਜੋ ਆਪਣੇ ਕਾਫ ਨੇ ਜੋ ਉਹ ਪੰਪ ਦਾ ਕੰਮ ਕਰਦੀਆਂ ਨੇ, ਪਿੰਜਣੀਆਂ ਨੇ ਜਿਹੜੀਆਂ ਆਪਣੀਆਂ ਉਹ ਪੰਪ ਦਾ ਕੰਮ ਕਰਦੀਆਂ ਨੇ। ਹਾਰਟ ਚੋਂ ਪੂਰੀ ਆਪਣੇ ਬਾਡੀ 'ਚ ਬਲੱਡ ਜਾਂਦਾ ਔਰ ਨੀਚੋਂ ਜਿਹੜਾ ਬਲੱਡ ਉੱਪਰ ਆਉਣਾ ਹੁੰਦਾ ਉਹ ਕਾਫ ਪੰਪ ਕਰਦਾ ਤਾਂ ਉੱਪਰ ਆਉਂਦਾ। ਜਦੋਂ ਆਪਾਂ ਸਾਰਾ ਦਿਨ ਖੜੇ ਰਹਿੰਦੇ ਆ, ਜਿਹੜੇ ਉਹ ਵਾਲਵ ਨੇ ਉਹ ਪ੍ਰੋਪਰ ਕੰਮ ਨਹੀਂ ਕਰਦੇ, ਔਰ ਉਸ ਦੇ ਨਾਲ ਆਪਣਾ ਜੋ ਡੀਆਕਸੀਜਨੇਟਡ ਬਲੱਡ ਹੈ, ਜੋ ਮਸਲਸ ਦੇ ਵਿੱਚੋਂ ਨਿਕਲ ਕੇ ਨੀਲੇ ਰੰਗ ਦਾ ਹੋ ਜਾਂਦਾ ਹੈ, ਉਹ ਇੱਕ ਜਗ੍ਹਾ ਤੇ ਪਿਆ ਰਹਿੰਦਾ ਹੈ, ਜਿਸ ਨਾਲ ਆਪਣੇ ਉੱਥੇ ਨਾਲੀਆਂ ਦਾ ਗੁੱਛਾ ਬਣਨਾ ਸ਼ੁਰੂ ਹੋ ਜਾਂਦਾ ਹੈ, ਉਹ ਵਾਪਸ ਸਹੀ ਤਰੀਕੇ ਨਾਲ ਪੰਪ ਹੀ ਨਹੀਂ ਕਰਦਾ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਵੀ ਕਿਹੜੀਆਂ ਕਸਰਤਾਂ ਕਰਕੇ ਆਪਾਂ ਆਪਣੇ ਪਿੰਜਣੀਆਂ ਨੂੰ ਪੰਪ ਕਰੀਏ ਕਿ ਆਪਣਾ ਉਹ ਬਲੱਡ ਜੋ ਹੈਗਾ ਡੀਆਕਸੀਜਨੇਟਡ ਹੈ ਉਹ ਵਾਪਸ ਆਪਣੇ ਹਾਰਟ ਕੋਲੇ ਪਹੁੰਚੇ ਔਰ ਦੁਬਾਰਾ ਇਹ ਸਰਕਲ ਚੱਲਦਾ ਰਹੇ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ, ਮੇਰਾ ਨਾਮ Dr.Gursher Singh ਸਰਾਂ, ਪਿਛਲੇ 10 ਸਾਲ ਤੋਂ ਅਸੀਂ ਮੁੱਲਾਂਪੁਰ ਲੁਧਿਆਣਾ ਪੰਜਾਬ ਦੇ ਵਿੱਚ ਆਪਣਾ ਕਲੀਨਿਕ ਰਨ ਕਰ ਰਹੇ ਹਾਂ। ਸਾਡੀ ਇੰਸਟਾਗ੍ਰਾਮ ਆਈਡੀ ਹੈ S Hari Singh Sran physiotherapy ਔਰ ਦੂਸਰੀ ਆਈਡੀ ਹੈ Dr.Gursher Singh. ਔਰ ਅਗਰ ਤੁਸੀਂ ਸਾਨੂੰ ਫੇਸਬੁੱਕ ਤੇ ਫੋਲੋ ਨਹੀਂ ਕੀਤਾ, ਉੱਥੇ ਸਾਡੀ ਆਈਡੀ ਹੈ S Hari Singh Sran physiotherapy clinic ਦੇ ਨਾਮ ਤੇ। ਔਰ ਅਸੀਂ ਹਰ ਫਰਾਈਡੇ ਆਪਣੇ ਜੋ S Hari Singh Sran physiotherapy page ਹੈ ਇੰਸਟਾਗ੍ਰਾਮ ਤੇ, ਜੋ ਆਪਾਂ ਇਹ ਦਿਖਾ ਰਹੇ ਹਾਂ ਤੁਹਾਨੂੰ, ਇਸ ਪੇਜ ਤੇ ਅਸੀਂ ਲਾਈਵ ਹੋਇਆ ਕਰਾਂਗੇ ਸ਼ਾਮ ਨੂੰ 5 ਤੋਂ 6। ਸੋ ਉੱਥੇ ਤੁਸੀਂ ਕੋਈ ਵੀ ਇਨਕੁਆਇਰੀ ਹੈ ਤੁਹਾਡੀ, ਕੋਈ ਵੀ ਸਵਾਲ ਜਵਾਬ ਤੁਸੀਂ ਲੈ ਸਕਦੇ ਹੋ। ਸੋ ਕਰਦੇ ਹਾਂ ਵੀਡੀਓ ਨੂੰ ਸ਼ੁਰੂ, ਬਣੇ ਰਹੋ ਵੀਡੀਓ ਦੇ ਐਂਡ ਤੱਕ। ਕੀ ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ 10 ਤੋਂ 12 ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। 10 ਤੋਂ 15 ਮਿੰਟ ਲਈ ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਓਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ 5 ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ 100% ਹੈ। ਇਸ ਨੂੰ ਆਰਡਰ ਕਰਨ ਲਈ 8909000064 ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਕਿਹੜੀਆਂ-ਕਿਹੜੀਆਂ ਚੀਜ਼ਾਂ ਚਾਹੀਦੀਆਂ ਨੇ, ਹਰ ਕਸਰਤ ਤੁਸੀਂ 5-5 ਵਾਰੀ ਕਰਨੀ ਹੈ। ਤੁਹਾਨੂੰ ਇੱਕ ਚਾਹੀਦਾ ਹੈ ਇਦਾਂ ਦਾ ਰੋਲ, ਅਗਰ ਤੁਹਾਡੇ ਕੋਲ ਨਹੀਂ ਹੈ 3 ਤੋਂ 4 ਤੌਲੀਏ ਬਣਾ ਕੇ ਉਸ ਨੂੰ ਆਪਾਂ ਕਿਸੇ ਵੀ ਰੱਸੀ ਨਾਲ ਬੰਨ੍ਹ ਕੇ ਇਦਾਂ ਦਾ ਰੋਲ ਬਣਾ ਸਕਦੇ ਹਾਂ।
ਔਰ ਇੱਕ ਤੁਹਾਨੂੰ ਚਾਹੀਦੀ ਹੈ ਚਾਦਰ, ਹੋਰ ਤੁਹਾਨੂੰ ਕੁਝ ਨਹੀਂ ਚਾਹੀਦਾ varicose veins ਨੂੰ ਠੀਕ ਕਰਨ ਲਈ। ਸੋ ਸਭ ਤੋਂ ਪਹਿਲੀ ਕਸਰਤ ਕਰਨ ਲੱਗੇ ਹਾਂ ਆਪਾਂ। ਆਪਾਂ ਇੱਕ ਸਿੱਧੇ ਲੇਟ ਜਾਂਗੇ ਔਰ ਆਪਾਂ ਐਂਕਲ ਟੋ ਪੰਪਸ ਕਰਾਂਗੇ। 1, 2, 3, 4, 5, 6, 7, 8, 9, 10। Then relax. Relax ਹੋ ਜਾਣਾ। ਦੁਬਾਰਾ ਫਿਰ ਕਰਾਂਗੇ, 1, ਫਿਰ 2, ਫਿਰ 3, ਫਿਰ 4, ਫਿਰ 5, ਫਿਰ 6, ਫਿਰ 7, ਫਿਰ 8, ਫਿਰ 9, ਫਿਰ 10। Then relax. Then ਫਿਰ ਕਰਾਂਗੇ 1, 2, 3, 4, 5, 6, 7, 8, 9, 10। Then relax. ਇਹ ਕਸਰਤ ਤੁਸੀਂ 5 ਵਾਰੀ ਕਰਨੀ ਹੈ। ਇਹ ਹੋ ਗਈ ਨੰਬਰ 1 ਐਂਕਲ ਟੋ ਪੰਪਸ। ਹੁਣ ਦੂਸਰੀ ਕਸਰਤ ਕਰਨ ਲੱਗੇ ਹਾਂ ਆਪਾਂ। ਆਪਾਂ ਕੀ ਕਰਾਂਗੇ, ਆਪਣਾ ਜੋ ਆਪਣੀ ਚਾਦਰ ਹੈ ਇਸ ਨੂੰ ਲੈ ਲਾਂਗੇ ਔਰ ਆਪਣੇ ਕਾਫ ਮਸਲ ਨੂੰ, ਪਿੰਜਣੀ ਦੇ ਮਸਲ ਨੂੰ ਸਟ੍ਰੈਚ ਕਰਾਂਗੇ। ਇਦਾਂ ਪੈ ਕੇ ਇਸ ਨੂੰ ਆਪਾਂ ਅੰਦਰ ਨੂੰ ਖਿੱਚ ਦਾਂਗੇ। ਥੋੜੀ ਜੋ ਅੱਡੀ ਹੈ ਉਹ ਨੀਚੇ ਚਾਹੀਦੀ ਹੈ ਔਰ ਗੋਡਾ ਬਿਲਕੁਲ ਸਿੱਧਾ, ਇਹਨੂੰ ਜ਼ੋਰ ਦੀ ਖਿੱਚ ਦੇਣਾ ਆਪਣੇ ਵੱਲ, ਬਿਲਕੁਲ ਆਪਣੇ ਪੰਜੇ ਤੇ ਚਾਹੀਦੀ ਹੈ ਇਹ, ਜਿੱਥੇ ਆਪਣੇ ਪੰਜੇ ਨੇ। ਇੱਕ ਪਾਸੇ ਹੀ ਕਰਨੀ ਹੈ, ਦੋਨੇ ਪਾਸੇ ਨਹੀਂ ਕਰਨੀ ਇਹ। ਪਹਿਲਾਂ ਇੱਕ ਪਾਸੇ ਨੂੰ ਸਟ੍ਰੈਚ ਕਰਾਂਗੇ, ਇੱਥੇ ਆਪਾਂ ਖਿੱਚ ਦੇਣਾ ਹੈ। ਤੁਸੀਂ ਦੇਖੋਗੇ ਤੁਹਾਡੇ ਇਸ ਜਗ੍ਹਾ ਤੇ ਪਿੰਜਣੀ ਦੇ ਵਿੱਚ ਸਟ੍ਰੈਚ ਪਏਗਾ। ਔਰ ਇੱਥੇ ਆਪਾਂ 10 ਸੈਕਿੰਡ ਹੋਲਡ ਕਰਾਂਗੇ। 1, 2, 3, 4, 5, 6, 7, 8, 9, 10। Then relax. ਫਿਰ ਖਿੱਚ ਦਾਂਗੇ 1, 2, 3, 4, 5, 6, 7, 8, 9, 10। Then relax. ਫਿਰ ਖਿੱਚ ਦਾਂਗੇ 1, 2, 3, 4, 5, 6, 7, 8, 9, 10। Then relax. ਇਹ ਕਸਰਤ ਤੁਸੀਂ 5 ਵਾਰੀ ਕਰਨੀ, ਦੋਨੋਂ ਸਾਈਡ ਕਰਨੀ ਹੈ ਤਾਂ ਕਿ ਦੂਸਰੇ ਪਾਸੇ ਵੀ ਬਚਾ ਰਹੇ, ਉਧਰ ਹੋ ਨਾ ਜਾਵੇ। ਸੋ ਇਹ ਹੋਗੀ ਤੁਹਾਡੀ ਦੂਸਰੀ ਕਸਰਤ ਜਿਸ ਦੇ ਵਿੱਚ ਆਪਾਂ ਆਪਣੇ ਪਿੰਜਣੀ ਦੇ ਮਸਲ ਨੂੰ ਸਟ੍ਰੈਚ ਕੀਤਾ। ਹੁਣ ਜੋ ਥਰਡ ਐਕਸਰਸਾਈਜ਼ ਹੈ ਉਸ ਦੇ ਲਈ ਕੀ ਕਰਾਂਗੇ? ਨੈਕਸਟ ਐਕਸਰਸਾਈਜ਼ ਕੀ ਹੈ, ਤੁਸੀਂ ਦੀਵਾਰ ਦੇ ਨਾਲ ਦੋਨੋਂ ਲੱਤਾਂ ਲਾ ਦੇਣੀਆਂ ਨੇ ਇਸ ਤਰ੍ਹਾਂ, ਇਸ ਤਰੀਕੇ ਦੇ ਵਿੱਚ ਇਦਾਂ ਕਰਕੇ, ਔਰ ਇਦਾਂ ਤੁਸੀਂ ਲੇਟ ਜਾਣਾ ਹੈ ਬਿਲਕੁਲ ਰਿਲੈਕਸ ਹੋ ਕੇ। ਇਦਾਂ ਤੁਸੀਂ ਦੀਵਾਰ ਦੇ ਨਾਲ ਦੋਨੇ ਲੱਤਾਂ ਲਾ ਦੇਣੀਆਂ ਨੇ ਔਰ ਹਿਪਸ ਨੇ ਜੋ ਨਾਲ ਟੱਚ ਰਹਿਣਗੇ ਇਦਾਂ ਕਰਕੇ। ਲਓ ਹੁਣ ਦੇਖੋ ਤੁਸੀਂ, ਮੈਂ ਕੈਮਰਾਮੈਨ ਨੂੰ ਕਹੂੰਗਾ ਇਧਰੋਂ ਸਾਈਡ ਤੋਂ ਵੀ ਦਿਖਾ ਦਿੱਤਾ ਜਾਵੇ। ਬਿਲਕੁਲ ਰਿਲੈਕਸ ਛੱਡ ਦੇਣਾ ਇਦਾਂ ਕਰਕੇ, ਹਿਪਸ ਨੇ ਦੀਵਾਰ ਦੇ ਨਾਲ ਲੱਗ ਜਾਣਗੇ ਔਰ ਲੱਤਾਂ ਬਿਲਕੁਲ ਸਟ੍ਰੇਟ ਰੱਖਣੀਆਂ ਨੇ। ਇਦਾਂ ਕਰਕੇ ਆਪਾਂ ਆਰਾਮ ਨਾਲ ਲੇਟ ਜਾਣਾ ਹੈ। ਇਸ ਤਰ੍ਹਾਂ ਤੁਸੀਂ 5 ਮਿੰਟ ਰਹਿਣਾ ਹੈ। ਉਸ ਤੋਂ ਬਾਅਦ ਲੱਤਾਂ ਇਦਾਂ ਨੀਚੇ ਵੀ ਕਰ ਸਕਦੇ ਹੋ ਔਰ ਤੁਸੀਂ ਸਾਈਡ ਤੇ ਵੀ ਇਦਾਂ ਲੇਟ ਸਕਦੇ ਹੋ ਔਰ ਇਦਾਂ ਤੁਸੀਂ ਲੇਟ ਜਾਣਾ ਹੈ। ਔਰ then ਫਿਰ ਤੁਸੀਂ ਦੀਵਾਰ ਦੇ ਨਾਲ ਲੱਤਾਂ ਲਾ ਦੇਣੀਆਂ ਨੇ ਔਰ ਇਦਾਂ ਤੁਸੀਂ 5 ਮਿੰਟ ਲਈ ਫੇਰ ਰੱਖਣਾ ਹੈ। ਇੱਦਾਂ ਤੁਸੀਂ ਦੋ ਸੈੱਟ ਲਾਉਣੇ ਆ 5-5 ਵਾਰੀ ਦੇ, 5 ਵਾਰੀ ਕਰਕੇ ਫਿਰ ਨੀਚੇ ਲੇਟ ਜਾਣਾ ਹੈ। ਇੱਦਾਂ ਤੁਹਾਡਾ ਸਾਰਾ ਜੋ ਡੀਆਕਸੀਜਨੇਟਡ ਬਲੱਡ ਹੈ, ਨੀਲੇ ਰੰਗ ਦਾ ਜੋ ਖੂਨ ਹੋ ਗਿਆ ਹੈ, ਉਹ ਵਾਪਸ ਆਉਣਾ ਸ਼ੁਰੂ ਹੋ ਜਾਏਗਾ, ਪੰਪ ਆਉਣਾ ਸ਼ੁਰੂ ਹੋ ਜਾਏਗਾ। ਸਭ ਤੋਂ ਵਧੀਆ ਕਸਰਤ ਹੈ ਇਹ। ਉਸ ਤੋਂ ਅਗਲੀ ਕਸਰਤ ਕੀ ਹੈ? ਆਪਾਂ ਜੋ ਰੋਲ ਬਣਾਇਆ ਸੀ, ਉਸ ਨੂੰ ਆਪਾਂ ਗੋਡੇ ਦੇ ਨੀਚੇ ਇੱਦਾਂ ਰੱਖਾਂਗੇ ਔਰ ਦੋਨੇ ਲੱਤਾਂ ਤਾਂਹ ਹੋਣਗੀਆਂ ਔਰ ਇਸ ਨੂੰ ਆਪਾਂ ਦੱਬਾਂਗੇ। ਇਸ ਨੂੰ ਗੋਡੇ ਦੇ ਜ਼ੋਰ ਨਾਲ ਇਸ ਨੂੰ ਆਪਾਂ ਅੰਦਰ ਨੂੰ ਦੱਬਾਂਗੇ ਇੱਦਾਂ ਕਰਕੇ। 1, 2, 3, 4, 5, 6, 7, 8, 9, 10। ਦੁਬਾਰਾ ਦੇਖੋ ਧਿਆਨ ਨਾਲ, ਇੱਦਾਂ ਆ ਗਏ ਔਰ ਇੱਦਾਂ ਤੁਸੀਂ ਫੇਰ ਦੱਬ ਦੇਣਾ। 1, 2, 3, 4, 5, 6, 7, 8, 9, 10, then relax. ਦੁਬਾਰਾ ਦੇਖੋ, ਫਿਰ ਪ੍ਰੈਸ ਕਰਾਂਗੇ, ਇਸ ਸਾਈਡ ਕਰਕੇ ਦਿਖਾਉਂਦੇ ਆ ਤੁਹਾਨੂੰ। ਇਸ ਨੂੰ ਆਪਾਂ ਗੋਡੇ ਦੇ ਨੀਚੇ ਲਾਇਆ ਔਰ ਇੱਦਾਂ ਤੁਸੀਂ ਪ੍ਰੈਸ ਕੀਤਾ। 1, 2, 3, 4, 5, 6, 7, 8, 9, 10। ਫਿਰ ਪ੍ਰੈਸ ਕਰਾਂਗੇ। 1, 2, 3, 4, 5, 6, 7, 8, 9, 10, then relax. ਪੰਜ ਵਾਰੀ ਇਸ ਸਾਈਡ, ਪੰਜ ਵਾਰੀ ਇਸ ਸਾਈਡ, ਦੋਨੋਂ ਸਾਈਡ ਕਰਨਾ। Then ਕੀ ਕਰਾਂਗੇ? ਤੁਸੀਂ ਰੈਸਟ ਲੈਣੀ ਹੈ 1 ਤੋਂ 2 ਮਿੰਟ ਦੀ ਔਰ then ਫਿਰ ਆਪਾਂ ਇਸ ਨੂੰ ਉੱਪਰ ਚੱਕ ਦੇਣਾ ਹੈ ਔਰ then ਫਿਰ ਤੁਸੀਂ ਇਸੇ ਆਪਣੇ ਰੋਲ ਨੂੰ ਅੱਡੀ ਦੇ ਨੀਚੇ ਰੱਖਾਂਗੇ ਆਪਾਂ। ਅਲੱਗ-ਅਲੱਗ ਕਰਨਾ, ਦੋਨਾਂ ਨੂੰ ਇਕੱਠੇ ਨਾ ਕਰਨ ਲੱਗ ਜਿਓ, ਆਪਾਂ ਇਹ ਅੱਡ-ਅੱਡ ਕਰਾਂਗੇ। ਹੁਣ ਆਪਾਂ ਅੱਡੀ ਦੇ ਨੀਚੇ ਰੱਖਤਾ ਇਹ। ਹੁਣ ਆਪਾਂ ਇਸ ਨੂੰ ਨੀਚੇ ਨੂੰ ਜ਼ੋਰ ਦੀ ਦੱਬਾਂਗੇ, ਗਿੱਟੇ ਦੇ ਜੋ ਨੀਚੇ ਰੱਖਿਆ ਹੈ ਇਸ ਨੂੰ ਅੰਦਰ ਨੂੰ ਦੱਬਾਂਗੇ। ਇੱਥੇ ਆਪਾਂ ਹੋਲਡ ਕਰਾਂਗੇ। 1, 2, 3, 4, 5, 6, 7, 8, 9, 10, then relax. ਫਿਰ ਦਬਾਵਾਂਗੇ। 1, 2, 3, 4, 5, 6, 7, 8, 9, 10। ਫਿਰ ਦਬਾਵਾਂਗੇ। 1, 2, 3, 4, 5, 6, 7, 8, 9, 10। ਫਿਰ ਦਬਾਵਾਂਗੇ। 1, 2, 3, 4, 5, 6, 7, 8, 9, 10। ਫਿਰ ਦਬਾਵਾਂਗੇ। 1, 2, 3, 4, 5, 6, 7, 8, 9, 10। ਫਿਰ ਦਬਾਵਾਂਗੇ। 1, 2, 3, 4, 5, 6, 7, 8, 9, 10। ਪੰਜ ਵਾਰੀ ਇਸ ਸਾਈਡ ਔਰ ਪੰਜ ਵਾਰੀ ਹੀ ਇਸ ਸਾਈਡ ਔਰ ਇਹ ਹੋ ਗਈ ਤੁਹਾਡੀ ਐਂਕਲ ਪ੍ਰੈਸ ਆਪਾਂ ਕੀਤਾ। ਇਸ ਨੂੰ ਬਹੁਤ ਜ਼ਿਆਦਾ ਤੁਹਾਡੇ ਜੋ ਪਿੰਜਣੀ ਹੈ ਇਸ ਦੇ ਵਿੱਚ ਖਿੱਚ ਪਏਗੀ ਜਦੋਂ ਤੁਸੀਂ ਇਹ ਐਕਸਰਸਾਈਜ਼ ਪਰਫਾਰਮ ਕਰੋਗੇ। ਜਦੋਂ ਇਹ ਕਸਰਤ ਹੋ ਗਈ, ਫਿਰ ਤੁਸੀਂ ਆਰਾਮ ਨਾਲ ਸਿੱਧੇ ਲੇਟ ਜਾਣਾ ਹੈ। ਦੋਨਾਂ ਕਸਰਤਾਂ ਦੇ ਵਿੱਚ ਵਿੱਚ 5 ਮਿੰਟ ਦਾ ਆਪਾਂ ਆਰਾਮ ਵੀ ਲੈ ਸਕਦੇ ਹਾਂ, ਕਿਉਂਕਿ ਕਸਰਤ ਕਰਨ ਨਾਲ ਕਈ ਵਾਰੀ ਕੀ ਹੁੰਦਾ ਵੀ ਜੋ ਆਪਣਾ ਬਲੱਡ ਦਾ ਸਰਕੂਲੇਸ਼ਨ ਹੈ ਉਹ ਇੱਕਦਮ ਵੱਧ ਜਾਂਦਾ ਹੈ। ਸੋ ਤੁਸੀਂ ਲੇਟ ਕੇ ਐਂਕਲ ਟੋ ਪੰਪਸ ਜਿਵੇਂ ਆਪਾਂ ਕਰ ਰਹੇ ਹਾਂ, ਇਹ ਤੁਸੀਂ ਕਰ ਸਕਦੇ ਹੋ ਔਰ then ਤੁਸੀਂ ਆਰਾਮ ਕਰਨਾ ਹੈ। ਹੁਣ ਸਾਰੀਆਂ ਕਸਰਤਾਂ ਆਪਾਂ ਖੜ੍ਹ ਕੇ ਕਰਾਂਗੇ, ਉਹ ਤੁਹਾਨੂੰ ਕਰਕੇ ਦਿਖਾਉਂਦੇ ਹਾਂ।
ਨੈਕਸਟ ਐਕਸਰਸਾਈਜ਼ ਕੀ ਹੈ? ਆਪਾਂ ਖੜ ਕੇ ਕਰਾਂਗੇ, ਜਿਸ ਦੇ ਵਿੱਚ ਪਹਿਲੇ ਨੰਬਰ ਤੇ ਕਰਾਂਗੇ ਹੀਲ ਰੇਜ਼। ਆਪਣੀ ਜੋ ਅੱਡੀਆਂ ਨੇ, ਇਸ ਨੂੰ ਆਪਾਂ ਹਵਾ ਚੱਕਾਂਗੇ ਔਰ ਨਾਲ ਦੀ ਨਾਲ ਹੀ ਆਪਾਂ ਕਰਾਂਗੇ ਉਸ ਤੋਂ ਬਾਅਦ ਵਾਲੀ ਐਕਸਰਸਾਈਜ਼, ਉਸ ਦੇ ਵਿੱਚ ਹੋਣਗੇ ਆਪਣੇ ਟੋਜ਼ ਰੇਜ਼। ਸੋ ਨੰਬਰ 1 ਹੀਲ ਰੇਜ਼ ਕਰਨ ਲੱਗੇ ਆ, ਸਟਾਰਟ ਕਰਨ ਲੱਗੇ ਆ। ਦੁਬਾਰਾ ਦੇਖੋ, 1 2 3 4 5, then relax. ਫਿਰ ਚੱਕ ਦਾਂਗੇ, 1 2 3 4 5, ਫਿਰ ਰਿਲੈਕਸ, 1 2 3 4 5, ਫਿਰ ਰਿਲੈਕਸ, 1 2 3 4 5, ਫਿਰ ਰਿਲੈਕਸ, 2 3 4 5। ਜਿਹੜੀ ਕੁਰਸੀ ਹੈ, ਉਸ ਦਾ ਆਪਾਂ ਥੋੜਾ ਜਿਹਾ ਸਹਾਰਾ ਲਵਾਂਗੇ, ਮਾਈਲਡ ਜੇ ਆਪਾਂ ਸਹਾਰਾ ਲੈਣਾ, ਔਰ ਇਹ ਆਪਾਂ ਕੋਸ਼ਿਸ਼ ਕਰਨੀ ਹੈ ਵੀ 5 ਤੋਂ 6 ਵਾਰ ਤੱਕ ਕਰ ਸਕੀਏ। ਤੇ ਜਦੋਂ ਕਰਾਂਗੇ ਕਈ ਵਾਰੀ ਦਰਦ ਹੋਏਗਾ, ਸੋ ਘਬਰਾਉਣਾ ਨਹੀਂ, ਹੌਲੀ ਹੌਲੀ ਰੈਪੀਟੀਸ਼ਨਸ ਵਧਾਵਾਂਗੇ। 5 ਤਾਂ ਕਰਨੀਆਂ ਕਰਨੀਆਂ ਨੇ, ਔਰ ਤੁਸੀਂ ਕੋਸ਼ਿਸ਼ ਕਰਨਾ ਵੀ ਪਹਿਲਾਂ 3 ਕਰ ਲਈਆਂ, ਫਿਰ 5, ਫਿਰ ਹੌਲੀ ਹੌਲੀ ਆਪਾਂ ਵਧਾ ਵੀ ਸਕਦੇ ਹਾਂ। ਸੋ ਇਹ ਹੋ ਗਈ ਤੁਹਾਡੀ heel raise exercise. Last exercise ਕੀ ਆ, ਜਿਸ ਦੇ ਵਿੱਚ ਆਪਾਂ ਟੋਜ਼ ਰੇਜ਼ ਕਰਾਂਗੇ। ਆਪਾਂ ਚੇਅਰ ਨੂੰ ਪਕੜ ਕੇ ਆਪਣੇ ਟੋਜ਼ ਉੱਪਰ ਚੱਕ ਦਾਂਗੇ, ਜੋ ਕਿ ਹੈ ਆਪਣੀਆਂ ਅੱਡੀਆਂ ਥੱਲੇ ਰਹਿਣਗੀਆਂ। ਇਸ ਨੂੰ ਵੀ ਆਪਾਂ ਇੱਥੇ 5 ਗਿਣਾਂਗੇ, 1 2 3 4 5, 1 2 3 4 5, 1 2 3 4 5, 1 2 3 4 5। ਫਿਰ ਚੱਕ ਦਾਂਗੇ, 1 2 3 4 5, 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 then relax. ਇਹ ਵੀ ਤੁਸੀਂ 5 ਤੋਂ 6 ਵਾਰੀ ਕਰਨਾ ਹੀ ਕਰਨਾ ਹੈ। ਇਹ ਹੋ ਗਈ ਤੁਹਾਡੀ ਟੋਜ਼ ਰੇਜ਼। ਸੋ ਇਹ ਸਨ ਕਸਰਤਾਂ। ਹੁਣ ਤੁਹਾਨੂੰ ਦੱਸਣ ਲੱਗੇ ਹਾਂ ਕਿਹੜੀਆਂ-ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਹੈ। ਸੋ ਇਹ ਸਨ ਕਸਰਤਾਂ ਜਿਹੜੀਆਂ ਤੁਸੀਂ ਚੰਗੀ ਤਰ੍ਹਾਂ ਦੇਖੀਆਂ ਔਰ ਉਮੀਦ ਕਰਦਾ ਤੁਸੀਂ ਇਹ ਕਰੋਗੇ ਵੀ। ਹੁਣ ਆਪਾਂ ਗੱਲ ਕਰਨ ਲੱਗੇ ਹਾਂ ਕਿਹੜੀਆਂ-ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ। ਸਭ ਤੋਂ ਪਹਿਲਾਂ ਤੁਸੀਂ ਹਾਈਡਰੇਟ ਰਹਿਣਾ ਹੈ, ਪਾਣੀ ਪ੍ਰੋਪਰ ਪੀਂਦੇ ਰਹਿਣਾ ਹੈ, ਪਾਣੀ ਦੀ ਮਾਤਰਾ ਕਦੇ ਵੀ ਕਮੀ ਨਹੀਂ ਆਉਣ ਦੇਣੀ। ਦਿਨ ਦੇ ਵਿੱਚ 4 ਤੋਂ 5 ਲੀਟਰ ਪਾਣੀ ਤੁਸੀਂ ਪੀਣਾ ਹੀ ਪੀਣਾ ਹੈ। ਦੂਸਰੇ ਨੰਬਰ ਤੇ ਤੁਸੀਂ ਨੰਗੇ ਪੈਰੀਂ ਬਿਲਕੁਲ ਨਹੀਂ ਚੱਲਣਾ, ਹਮੇਸ਼ਾ ਤੁਸੀਂ ਚੱਪਲਾਂ ਪਾਓ ਜਾਂ ਸ਼ੂਜ਼ ਪਾਓ ਤਾਂ ਕਿ ਤੁਹਾਡੇ ਜੋ ਕਾਫ ਮਸਲਸ ਨੇ ਉਹ ਰਿਲੈਕਸ ਰਹਿਣ। ਔਰ ਤੀਜੇ ਨੰਬਰ ਤੇ ਪ੍ਰੋਪਰ ਡਾਈਟ ਲੈਣੀ ਹੈ ਤੁਸੀਂ, ਜਿਵੇਂ ਸਵੇਰੇ ਤੁਸੀਂ 4 ਬਦਾਮ, 2 ਅਖਰੋਟ ਹੋ ਗਏ ਔਰ ਨਾਲ ਦੀ ਨਾਲ ਐਪਲ ਦੀ ਵਰਤੋਂ ਸਵੇਰੇ ਕਰਨੀ ਹੈ ਔਰ ਦਹੀਂ ਲੱਸੀ ਵੀ ਸਵੇਰੇ, ਔਰ ਰਾਤ ਨੂੰ ਸੌਣ ਵੇਲੇ ਤੁਸੀਂ ਦੁੱਧ ਜ਼ਰੂਰ ਪੀਣਾ ਹੈ। ਅਗਰ ਤੁਸੀਂ ਇਹ ਸਾਰੀਆਂ ਗੱਲਾਂ ਦਾ ਧਿਆਨ ਰੱਖੋਗੇ ਤਾਂ ਤੁਸੀਂ ਵੈਰੀਕੋਜ਼ ਜੋ ਤੁਹਾਡੀਆਂ ਵੇਨਸ ਨੇ ਉਸ ਨੂੰ ਤੁਸੀਂ ਵਧਣ ਤੋਂ ਰੋਕ ਸਕਦੇ ਹੋ। ਔਰ ਉਮੀਦ ਕਰਦਾ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਮਿਲਦੇ ਹਾਂ ਜਲਦ ਇੱਕ ਨਵੀਂ ਵੀਡੀਓ ਨਾਲ। ਟਿਲ then ਸਾਰੇ ਜਣੇ ਆਪਣਾ ਧਿਆਨ ਰੱਖਿਓ। ਸਤਿ ਸ਼੍ਰੀ ਅਕਾਲ ਜੀ।